ਜਿਸ ਤਰ੍ਹਾਂ ਆਪਣੇ ਪੰਪਲੇਟ ਵਿੱਚ ਲਿਖਿਆ, ਹਲਕੇ ਵਿੱਚ ਸਰਕਾਰੀ ਹਸਪਤਾਲ ਦਿਆਂਗੇ, ਹਲਕੇ ਵਿੱਚ ਸਰਕਾਰੀ ਸਕੂਲ ਕਾਲਜ ਦਿਆਂਗੇ। ਸਰ ਜੀ, ਇਹ ਤਾਂ ਜਿਹੜੀ ਜਿਹੜੀ ਸੁਵਿਧਾਵਾਂ ਤੁਸੀਂ ਦੱਸ ਰਹੇ, ਹਰ ਇੱਕ ਵੱਲੋਂ ਕਿਹਾ ਜਾ ਰਿਹਾ ਵਾ, ਤੁਹਾਡੇ ਵੱਲੋਂ ਸਰ ਜੀ ਅਨੋਖਾ ਕੀ ਆ?
10 ਸਾਲ ਰਾਜ ਮੰਤਰੀ ਬੱਗਾ ਜੀ ਰਹੇ ਆ, ਹੁਣ ਆਮ ਆਦਮੀ ਪਾਰਟੀ 'ਚ। ਹੁਣ ਕਹਿੰਦੇ ਇੱਕ ਮੌਕਾ ਹੋਰ। ਉਹ ਦੋ ਦੋ ਮੌਕੇ ਤੁਸੀਂ ਹੱਥ ਚੋਂ ਗਵਾਏ ਹੋਏ ਆ, ਤੇ ਹੁਣ ਇੱਕ ਮੌਕੇ ਨਾਲ ਤੁਸੀਂ ਕੀ ਕਰੋਗੇ? ਛੇ ਛੇ ਮੌਕੇ ਤੁਸੀਂ ਹੱਥ ਚੋਂ ਗਵਾਏ ਆ, ਇੱਕ ਨਾਲ ਕੀ ਕਰੋਗੇ ਹੁਣ? ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਹੁੰਦਾ ਕਿ ਖਾਲੀ ਬੋਤਲ ਲਿਆਓ, 5 ਸਾਲ ਬਾਅਦ ਨਵਾਂ ਲੇਬਲ ਲੱਗਿਆ ਹੁੰਦਾ ਉਹਦਾ।
ਜੀ ਬਾਂਸਲ ਜੀ ਬੀਜੇਪੀ ਤੋਂ ਖੜੇ ਨੇ। ਬਾਂਸਲ ਜੀ ਦਾ ਕਹਿਣਾ ਇਹ ਹੈ ਕਿ ਅਗਰ 35 ਸਾਲ ਦੇ ਕਰੀਅਰ ਦੇ ਵਿੱਚ ਮੇਰੇ ਤੇ ਕੋਈ ਇੱਕ ਵੀ ਦਾਗ ਲੱਗਾ ਹੋਵੇ ਤੇ ਮੈਂ ਰਾਜਨੀਤੀ ਛੱਡ ਦੇਵਾਂਗਾ। ਕੀ ਲੱਗਦਾ ਤੁਹਾਨੂੰ ਇਸ ਗੱਲ ਦੇ?
ਮੈਂ ਕਿਸੇ ਸਰਕਾਰ ਦੇ ਵਿੱਚ ਭਾਈਵਾਲ ਹੈਗਾ ਤੇ ਮੈਂ ਕੁਝ ਹਲਕੇ ਵਾਸਤੇ ਕੰਮ ਹੀ ਨਹੀਂ ਕਰਾਇਆ, ਇਹ ਤੋਂ ਵੱਡਾ ਦਾਗ ਕੀ ਹੁੰਦਾ ਉਹ?
ਸਤਿ ਸ੍ਰੀ ਅਕਾਲ ਜੀ, SMZ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨ ਔਲਖ। Punjab ਵਿਧਾਨ ਸਭਾ ਦੀ ਚੋਣਾਂ 2022 ਵਿੱਚ ਹੋਣ ਜਾ ਰਹੀਆਂ ਨੇ, ਜਿਹਦੇ ਵਿੱਚ LokInsaafParty ਦਾ ਉਮੀਦਵਾਰ ਸੀਬੀਆ ਜੀ, ਰਣਧੀਰ ਸਿੰਘ ਸੀਬੀਆ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਦੱਸੋ ਸਰ ਕਿ ਤੁਹਾਨੂੰ ਲੋਕ ਕਿਸ ਤਰ੍ਹਾਂ ਦਾ ਰਿਸਪੌਂਸ ਦੇ ਰਹੇ ਨੇ? ਤੁਸੀਂ ਲੋਕਾਂ ਦੇ ਕੋਲ ਜਾ ਰਹੇ ਹੋ, ਲੋਕ ਤੁਹਾਨੂੰ ਕਿਸ ਤਰ੍ਹਾਂ ਰਿਸਪੌਂਸ ਦੇ ਰਹੇ ਸਰ?
ਦੇਖੋ, LokInsaafParty ਪਿਛਲੇ 5 ਸਾਲਾਂ ਦੇ ਵਿੱਚ ਜਿਹੜਾ ਆਪੋਜੀਸ਼ਨ ਦਾ ਰੋਲ ਕੀਤਾ ਪੰਜਾਬ ਲਈ, ਤਾਂ ਬਹੁਤ ਵਧੀਆ ਰਿਸਪੌਂਸ ਦੇ ਰਹੇ ਆ ਕੰਮਾਂ ਨੂੰ ਦੇਖ ਕੇ। ਔਰ ਜਦੋਂ ਮੀਟਿੰਗ 'ਚ ਜਾ ਰਹੇ ਆ, ਰੈਲੀਆਂ 'ਚ ਜਾ ਰਹੇ ਆ, ਵੱਡੇ ਇਕੱਠ ਹੋ ਰਹੇ ਆ, ਲੋਕਾਂ ਦਾ ਪਿਆਰ ਕਹਿ ਰਿਹਾ ਕਿ ਇਸ ਵਾਰ ਜਿਹੜੀ ਹੈ ਜਿੱਤ ਹੋਊ।
ਸਰ ਜੀ, ਲੋਕਾਂ ਨੂੰ ਸਮੱਸਿਆਵਾਂ ਕਿਹੜੀ ਕਿਹੜੀ ਆ ਰਹੀਆਂ ਨੇ, ਕਿਹੜੀ ਕਿਹੜੀ ਲੋਕ ਤੁਹਾਨੂੰ ਸਮੱਸਿਆਵਾਂ ਦੱਸ ਰਹੇ ਨੇ, ਉਹਨਾਂ ਸਮੱਸਿਆਵਾਂ ਦਾ ਹੱਲ ਕਿੱਦਾਂ ਕੀਤਾ ਜਾਵੇਗਾ?
ਦੇਖੋ, ਸਮੱਸਿਆ ਤਾਂ ਵਿਧਾਨ ਸਭਾ ਹਲਕਾ ਉੱਤਰੀ ਸਮੱਸਿਆ ਦਾ ਗੜ੍ਹ ਹੈ, ਗੜ੍ਹ। ਬੁੱਢਾ ਦਰਿਆ ਲੈ ਲਓ, ਕੈਂਸਰ ਵੰਡ ਰਿਹਾ, ਪੇਟ ਦੀਆਂ ਬਿਮਾਰੀਆਂ ਵੰਡ ਰਿਹਾ, ਕਿੰਨੀਆਂ ਬਿਮਾਰੀਆਂ ਦੇ ਰਿਹਾ। ਸਾਡਾ ਉੱਤਰੀ ਹਲਕਾ, ਸਾਡੇ ਕੋਲ ਕੋਈ ਸਰਕਾਰੀ ਹਸਪੀਟਲ ਨਹੀਂ, ਸਾਡੇ ਕੋਲ ਕੋਈ ਸਰਕਾਰੀ ਕਾਲਜ ਨਹੀਂ, ਸਾਡੇ ਕੋਲ ਕੋਈ ਤਹਿਸੀਲ ਤੇ ਸੁਵਿਧਾ ਸੈਂਟਰ ਨਹੀਂ। ਸਾਡੇ ਦੋ ਰੇਲਵੇ ਅੰਡਰਬ੍ਰਿਜ ਹੈ ਜੱਸੀਆਂ ਤੇ ਪੀਰੂ ਬੰਦਾ, ਬੱਚੇ ਪਾਣੀ ਦੇ ਵਿੱਚ ਡਿੱਗ ਡਿੱਗ ਕੇ ਸਕੂਲ ਜਾਂਦੇ ਆ। ਕਿਹੜੀ ਸੁਵਿਧਾ ਦਿੱਤੀ ਹੈ ਅਜੇ ਤੱਕ?
ਸਰ ਜੀ, ਤੁਸੀਂ ਜਿਸ ਤਰ੍ਹਾਂ ਆਪਣੇ ਪੰਪਲੇਟ ਵਿੱਚ ਲਿਖਿਆ, ਹਲਕੇ ਵਿੱਚ ਸਰਕਾਰੀ ਹਸਪਤਾਲ ਦਿਆਂਗੇ, ਹਲਕੇ ਵਿੱਚ ਸਰਕਾਰੀ ਸਕੂਲ ਕਾਲਜ ਦਿਆਂਗੇ। ਸਰ ਜੀ, ਇਹ ਤਾਂ ਜਿਹੜੀ ਜਿਹੜੀ ਸੁਵਿਧਾਵਾਂ ਤੁਸੀਂ ਦੱਸ ਰਹੇ, ਹਰ ਇੱਕ ਵੱਲੋਂ ਕਿਹਾ ਜਾ ਰਿਹਾ ਵਾ, ਤੁਹਾਡੇ ਵੱਲੋਂ ਸਰ ਜੀ ਅਨੋਖਾ ਕੀ ਆ?
ਨਹੀਂ, ਕਿਹਾ ਨਹੀਂ ਜਾ ਰਿਹਾ। ਜੇ ਕਿਹਾ ਕਿਹਾ ਜਾ ਰਿਹਾ ਤਾਂ ਫਿਰ ਹੋਣਾ ਚਾਹੀਦਾ। 6 ਵਾਰ ਐਮਐਲਏ, ਜਨਤਾ ਨੇ ਮਾਨ ਸਨਮਾਨ ਦਿੱਤਾ ਹੈ ਤੇ ਕੰਮ ਕਰਨਾ ਐਮਐਲਏ ਦਾ ਫਰਜ਼ ਹੈ ਨਾ। 10 ਸਾਲ ਰਾਜ ਮੰਤਰੀ ਬੱਗਾ ਜੀ ਰਹੇ ਆ, ਹੁਣ ਆਮ ਆਦਮੀ ਪਾਰਟੀ 'ਚ। ਤੇ ਹੁਣ ਕਹਿੰਦੇ ਇੱਕ ਮੌਕਾ ਹੋਰ। ਉਹ ਦੋ ਦੋ ਮੌਕੇ ਤੁਸੀਂ ਹੱਥ ਚੋਂ ਗਵਾਏ ਹੋਏ ਆ, ਤੇ ਹੁਣ ਇੱਕ ਮੌਕੇ ਨਾਲ ਤੁਸੀਂ ਕੀ ਕਰੋਗੇ? ਛੇ ਛੇ ਮੌਕੇ ਤੁਸੀਂ ਹੱਥ ਚੋਂ ਗਵਾਏ ਆ, ਇੱਕ ਨਾਲ ਕੀ ਕਰੋਗੇ ਹੁਣ? ਜਨਤਾ ਮੰਗਦੀ ਹੈ ਸਰਕਾਰੀ ਹਸਪੀਟਲ, ਸਰਕਾਰੀ ਕਾਲਜ, ਤਹਿਸੀਲ ਸੁਵਿਧਾ ਸੈਂਟਰ, ਠੀਕ ਹੈ, ਬੁੱਢੇ ਦਰਿਆ ਦੀ ਕਾਇਆਕਲਪ ਮੰਗਦੀ ਹੈ। ਜਿਹੜੀ ਸੈਂਟਰ ਸਰਕਾਰ ਦੀਆਂ ਜਾਂ ਸਟੇਟ ਗਵਰਨਮੈਂਟ ਦੀਆਂ ਸਹੂਲਤਾਂ ਹੈਗੀਆਂ ਲੇਬਰ ਤਬਕੇ ਨੂੰ, ਪਿੰਕ ਕਾਪੀ ਵਗੈਰਾ ਤੇ, ਉਹ ਮੰਗਦੀਆਂ ਵੀ ਸਾਨੂੰ ਲਿਆ ਕੇ ਦਿਓ, ਤੇ ਇਹਨਾਂ ਕੋਲ ਤਾਂ ਕੋਈ ਦਫ਼ਤਰ ਹੀ ਹੈ ਨਹੀਂ ਸਾਡੇ ਐਮਐਲਏ ਸਾਹਿਬ ਦਾ। ਬਸ ਜਿੱਤਣਾ, ਜਿੱਤਣ ਤੋਂ ਬਾਅਦ ਜੇ ਕੋਈ ਰਾਜ ਮੰਤਰੀ ਬਣ ਗਿਆ, ਚਾਹੇ ਕੋਈ ਐਮਐਲਏ ਬਣ ਗਿਆ, ਤਾਂ ਮੁੜ ਕੇ ਚੌਕੀਆਂ ਥਾਣਿਆਂ ਤੱਕ ਸੀਮਤ ਰਹਿ ਜਾਂਦੇ ਆ। ਕਿਸੇ ਨੂੰ ਫੜਾਈ ਜਾਓ ਤਾਂ ਛਡਾਈ ਜਾਓ।
ਤੁਸੀਂ ਗੱਲ ਕੀਤੀ ਬੱਗਾ ਜੀ ਦੀ, ਠੀਕ ਹੈ ਸਰ ਜੀ। ਬੱਗਾ ਜੀ ਵੱਲੋਂ ਕਿਹਾ ਜਾ ਰਿਹਾ ਸੀ ਭ੍ਰਸ਼ਟਾਚਾਰ ਖਤਮ ਕਰਾਂਗੇ, ਲੋਕਾਂ ਨੂੰ ਰੋਜ਼ਗਾਰ ਦੇਵਾਂਗੇ ਤਾਂ ਕਿ ਕਿਸੇ ਨੂੰ ਬਾਹਰ ਕੈਨੇਡਾ ਅਮਰੀਕਾ ਜਾਣ ਦੀ ਜ਼ਰੂਰਤ ਨਾ ਪਵੇ, ਇੱਥੇ ਹੀ ਰੋਜ਼ਗਾਰ ਮਿਲੇਗਾ ਲੋਕਾਂ ਨੂੰ।
ਮੈਂ ਕਿਹਾ ਜੀ ਰੋਜ਼ਗਾਰ ਪਹਿਲਾਂ ਤੋਂ ਇਹ ਕਲੀਅਰ ਕਰ ਲੈਣਾ। ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਉਹਨਾਂ ਕੋਲ ਖਾਲੀ ਬੋਤਲ ਲਿਆਓ, 5 ਸਾਲ ਬਾਅਦ ਨਵਾਂ ਲੇਬਲ ਲੱਗਿਆ ਹੁੰਦਾ ਉਹਦੇ ਤੇ। ਇਹ ਆਮ ਆਦਮੀ ਪਾਰਟੀ ਦੀ ਵੀ ਕਿਹੜਾ ਉਹਨਾਂ ਦਾ ਦਾਲ ਗਲਣੀ ਹੈ। ਇਲੈਕਸ਼ਨ ਨਿਬੜਨ ਦਿਓ, ਉਦੋਂ ਬਾਅਦ ਦੇਖ ਲਿਓ ਤੁਸੀਂ ਕੀ ਬਣਨਾ, ਕਿਸੇ ਹੋਰ ਪਾਰਟੀ 'ਚ ਮਿਲਣਗੇ।
ਤੁਸੀਂ ਸਰ ਸਰਕਾਰੀ ਸਕੂਲਾਂ ਦੀ ਗੱਲ ਕੀਤੀ, ਤੁਹਾਨੂੰ ਅਸੀਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਸਰ ਸਰਕਾਰੀ ਸਕੂਲਾਂ ਦਾ ਜਿਹੜਾ ਰਿਜ਼ਲਟ ਹੈਗਾ ਵਾ 99.7% ਹੈਗਾ ਵਾ, ਠੀਕ ਹੈ ਜੀ। ਇੱਥੇ ਤੁਸੀਂ ਉਸ ਤਰ੍ਹਾਂ ਦਿੱਲੀ ਮਾਡਲ ਇੱਥੇ ਲੈ ਕੇ ਆ ਸਕਦੇ ਹੋ ਤੁਸੀਂ, ਅਗਰ ਤੁਹਾਡੀ ਸਰਕਾਰ ਆਉਂਦੀ ਹੈ, ਅਗਰ ਤੁਸੀਂ ਉਮੀਦਵਾਰ ਹੁੰਦੇ ਹੋ ਤਾਂ ਦਾਅਵੇਦਾਰ।
ਦੇਖੋ, ਨਾ ਤਾਂ ਤੁਸੀਂ ਦਿੱਲੀ ਜਾ ਕੇ ਦੇਖ ਕੇ ਆਏ ਹੋ, ਹੁਣ ਦਿੱਲੀ ਦੀਆਂ ਰਿਪੋਰਟਾਂ ਰੋਜ਼ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹੋ ਤੁਸੀਂ, ਮੁਹੱਲਾ ਕਲੀਨਿਕ ਵੀ ਦੇਖ ਰਹੇ ਹੋ।
ਹਾਂਜੀ।
ਮੁਹੱਲਾ ਕਲੀਨਿਕ ਦੇ ਵਿੱਚ ਡਾਕਟਰ ਹੈ ਨਹੀਂ, ਗੋਡੇ ਗੋਡੇ ਗੰਦ ਪਿਆ, ਬੁਰਾ ਹਾਲ ਹੈ। ਉਹ ਇਹ ਸਾਰੀਆਂ ਕਹਿਣ ਦੀਆਂ ਗੱਲਾਂ ਹੈਗੀਆਂ। ਤੁਸੀਂ ਦਿੱਲੀ ਦੀ ਗੱਲ ਕਰ ਲਓ ਤੇ ਦਿੱਲੀ ਦਾ ਆਸਾ ਪਾਸਾ ਜਾ ਕੇ ਦੇਖੋ ਕੀ ਹੈ, ਕੂੜੇ ਦੇ ਡੰਪ ਤੇ ਬੁਰਾ ਹਾਲ, ਗਲੀਆਂ ਤੇ ਮਾੜੇ ਹਾਲ, ਪਾਣੀ ਖੜੇ ਵਿੱਚੋਂ ਕਿੰਨੇ ਆ ਵੀਡੀਓ ਆ ਰਹੀਆਂ ਰੋਜ਼। ਇਹ ਸਭ ਇੱਕ ਛੜਯੰਤਰ ਹੈ। ਜਿੱਦਾਂ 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 ਹਰ ਚੋਣ ਦੇ ਵਿੱਚ ਨਵੇਂ ਨਵੇਂ ਵਾਅਦੇ ਆਉਂਦੇ ਆ ਨਾ, ਇਹ ਨਵੇਂ ਨਵੇਂ ਵਾਅਦੇ ਲੈ ਕੇ ਆਉਂਦੇ ਆ, ਪਿਛਲੇ ਲੋਕਾਂ ਨੂੰ ਭੁਲਾ ਦਿੰਦੇ ਆ। ਨਵਾਂ ਵਾਅਦਾ ਲੈ ਕੇ ਆਉਣਗੇ, ਨਵਾਂ ਝੂਠ ਲੈ ਕੇ ਆਉਣਗੇ, ਝੂਠ ਦੇ ਵਿੱਚ ਜਨਤਾ ਨੂੰ ਵਰਗਲਾ ਕੇ ਵੋਟ ਲੈਣ ਦਾ ਇਹਨਾਂ ਦਾ ਇੱਕ ਉਹ ਹੈ, ਇਹਨਾਂ ਕੋਲ ਆਰਟ ਹੈ।
ਗੱਲ ਕਰ ਲਈਏ ਬਾਂਸਲ ਜੀ ਦੀ। ਬਾਂਸਲ ਜੀ ਬੀਜੇਪੀ ਤੋਂ ਖੜੇ ਨੇ। ਬਾਂਸਲ ਜੀ ਦਾ ਕਹਿਣਾ ਇਹ ਹੈ ਕਿ ਅਗਰ 35 ਸਾਲ ਦੇ ਕਰੀਅਰ ਦੇ ਵਿੱਚ ਮੇਰੇ ਤੇ ਕੋਈ ਇੱਕ ਵੀ ਦਾਗ ਲੱਗਾ ਹੋਵੇ ਤਾਂ ਮੈਂ ਰਾਜਨੀਤੀ ਛੱਡ ਦੇਵਾਂਗਾ। ਕੀ ਲੱਗਦਾ ਤੁਹਾਨੂੰ ਇਸ ਗੱਲ ਦੇ ਵਿੱਚ?
ਚਲੋ ਰਾਜਨੀਤੀ ਦਾਗ ਦੇਖੋ ਤੁਸੀਂ, ਇਹ ਦਾਗ ਕੋਈ ਜ਼ਰੂਰੀ ਇਹ ਥੋੜ੍ਹੀ ਹੁੰਦਾ ਵੀ ਮੈਂ ਕੋਈ ਪੈਸੇ ਖਾ ਲਏ ਤਾਂ ਦਾਗ ਹੈ। ਮੈਨੂੰ ਕੋਈ ਜ਼ਿੰਮੇਵਾਰੀ ਮਿਲੀ, ਮੈਂ ਕਿਸੇ ਸਰਕਾਰ ਦੇ ਵਿੱਚ ਭਾਈਵਾਲ ਹੈਗਾ ਤੇ ਮੈਂ ਕੁਝ ਹਲਕੇ ਵਾਸਤੇ ਕੰਮ ਹੀ ਨਹੀਂ ਕਰਾਇਆ, ਇਹ ਤੋਂ ਵੱਡਾ ਦਾਗ ਕੀ ਹੁੰਦਾ? ਉਹ ਦਾਗ ਦਾ ਮਤਲਬ ਤੁਸੀਂ ਕੀ ਸਮਝਦੇ ਹੋ? ਕੱਪੜਿਆਂ ਨੂੰ ਸਬਜ਼ੀ ਲੱਗ ਗਈ ਦਾਗ ਹੋ ਗਿਆ? ਇਹ ਵੀ ਤਾਂ ਦਾਗ ਹੈ ਨਾ। 10 ਸਾਲ ਤੁਸੀਂ ਇੱਕ ਸਰਕਾਰ ਦੇ ਭਾਈਵਾਲ ਰਹੇ ਹੋਵੋ ਤੇ ਇੱਕ ਨਿੱਕੇ ਪੈਸੇ ਦਾ ਤੁਸੀਂ ਕੰਮ ਨਾ ਕੀਤਾ ਹੋਵੇ ਤੇ ਇਹ ਦਾਗ ਹੀ ਹੈ।
ਤੁਸੀਂ ਸਰ ਜੀ ਲਿਖਿਆ ਵਾ ਆਪਣੇ ਪੰਪਲੇਟ, ਬੁੱਢੇ ਦਰਿਆ ਦੀ ਕਾਇਆ ਕਲਪ ਕਰ ਦਿਆਂਗੇ ਚੇਂਜ, ਠੀਕ ਹੈ ਜੀ, ਬਿਲਕੁਲ ਤੁਸੀਂ ਲਿਖਿਆ ਵਾ। ਪਰ ਸਰ ਜੀ 650 ਕਰੋੜ ਦਾ ਇਸ ਵਕਤ ਸਰ ਪ੍ਰੋਜੈਕਟ ਆਇਆ ਵਾ, ਪਰ ਕੀ ਗੱਲ ਹੈ ਹਰ ਵਾਰ ਇਹ ਗੱਲਾਂ ਬੁੱਢੇ ਦਰਿਆ ਦੀ ਕੀਤੀ ਜਾ ਰਹੀਆਂ ਵਾ, ਕੁਝ ਸਰ ਜੀ ਉਹਦਾ ਨਜ਼ਰ ਨਹੀਂ ਆ ਰਿਹਾ ਕੁਝ।
ਦੇਖੋ, ਇਹਦਾ ਜਦੋਂ ਇਲੈਕਸ਼ਨ ਆਉਂਦੀ ਹੈ ਨਾ ਹਰ ਸਾਲ, ਉਦੋਂ ਹੀ ਇਹ ਜੇਸੀਬੀ ਚੱਕਦੇ ਆ ਤੇ ਦੋਨੇ ਕੰਢਿਆਂ ਤੇ ਜੇਸੀਬੀ ਘੁਮਾ ਦਿੰਦੇ ਆ ਤੇ ਜਨਤਾ ਨੂੰ ਕਹਿੰਦੇ 600 ਕਰੋੜ ਆ ਗਏ। ਆਹ 5-6 ਇਲੈਕਸ਼ਨਾਂ ਤਾਂ ਮੈਨੂੰ ਦੇਖਦੇ ਨੂੰ ਹੋ ਚੱਲੇ, ਅਜੇ ਤੱਕ ਤਾਂ ਕੋਈ ਦਵਾਨੀ ਲੱਗੀ ਨਹੀਂ।
ਜੇ ਲੱਗੀ ਹੈ ਤਾਂ ਤੁਸੀਂ ਕੈਮਰਾ ਮਾਰ ਕੇ ਆ ਜਿਓ, ਉੱਥੇ ਦਿਖਾ ਦਿਓ ਜਨਤਾ ਨੂੰ ਵੀ ਆਹ ਬੁੱਢੇ ਦਰਿਆ ਦੇ ਉੱਤੇ ਕੰਮ ਹੋ ਰਿਹਾ। ਇਹ ਸਭ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਲਿਫਾਫੇ ਹੈ, ਲਿਫਾਫੇ ਵੰਡਦੇ ਆ।
ਜਿਸ ਤਰ੍ਹਾਂ ਕਿ ਸਰ ਜੀ, ਸਾਰੀਆਂ ਪਾਰਟੀਆਂ ਵੱਲੋਂ ਜਿਸ ਤਰ੍ਹਾਂ ਤੁਸੀਂ ਵਾਅਦੇ ਕਰ ਰਹੇ, ਹਰ ਪਾਰਟੀ ਵੱਲੋਂ ਵਾਅਦੇ ਕੀਤੇ ਜਾਂਦੇ ਨੇ ਇਲੈਕਸ਼ਨ ਦੇ ਸਮੇਂ, ਪਰ ਪੂਰਾ ਕੋਈ ਨਹੀਂ ਕਰਦਾ। ਕੀ ਗੱਲ ਹੈ, ਤੁਹਾਡੇ ਤੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰਨ? ਕੀ ਤੁਸੀਂ ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਵੀ ਅਸੀਂ ਵਾਅਦੇ ਪੂਰੇ ਕਰਾਂਗੇ ਹੀ ਕਰਾਂਗੇ?
ਦੇਖੋ, ਸਾਡੀ ਸਰਕਾਰ ਤਾਂ ਨਹੀਂ ਹੈਗੀ, ਪਰ ਸਾਡੇ ਪਾਰਟੀ ਦੇ ਦੋ ਐਮਐਲਏ ਹੈ, 10-15 ਕੌਂਸਲਰ ਹੈ। ਦਿਨ ਰਾਤ ਸੇਵਾ ਕਰਦੇ ਕਿ ਨਹੀਂ ਕਰਦੇ? ਸੁਵਿਧਾ ਸੈਂਟਰ ਖੋਲ੍ਹਿਆ ਹੈ, ਬੱਚੀਆਂ ਬਣਾਈਆਂ ਹੋਈਆਂ ਕਾਊਂਟਰਾਂ ਤੇ ਲੋਕਾਂ ਦੇ ਕੰਮ ਕਰਨ ਵਾਸਤੇ, ਸੇਵਾ ਕਰਨ ਵਾਸਤੇ। 100, 500, 1000 ਬੰਦਾ ਡੇਲੀ ਉੱਥੋਂ ਕੰਮ ਕਰਵਾ ਕੇ ਆਉਂਦਾ। ਇਹਨਾਂ ਨੂੰ ਕੀ ਹੋਇਆ ਹੈ? ਅਸੀਂ ਕੰਮ ਕਰਦੇ ਆ ਲੋਕਾਂ ਦੇ, ਲੋਕਾਂ ਦੇ ਵਿੱਚ ਵਿਚਰਦੇ ਆ, ਇਹਨਾਂ ਨੂੰ ਵੀ ਵਿਚਰਨਾ ਚਾਹੀਦਾ ਲੋਕਾਂ ਦੇ ਵਿੱਚ।
ਸਰ ਜੀ, ਜਿਹੜੇ ਲੋਕ ਇਨਸਾਫ ਪਾਰਟੀ ਦੇ ਮੁਖੀ ਆ, ਉਹਨਾਂ ਦਾ ਕਹਿਣਾ ਕਿ ਸਾਡੀ ਜਿਹੜੀ ਪਾਰਟੀ ਹੈ ਕਰਪਸ਼ਨ ਖਤਮ ਕਰਨ ਲਈ ਹੈ, ਜਿਹੜਾ ਭ੍ਰਿਸ਼ਟਾਚਾਰ ਖਤਮ ਕਰਨ ਦੇ ਲਈ ਹੈ। ਕੀ ਗੱਲ ਹੈ, ਬੈਂਸ ਸਾਹਿਬ ਇਸ ਤਰ੍ਹਾਂ ਦੀ ਗੱਲਾਂ ਕਰ ਰਹੇ ਨੇ? ਕੀ ਲੱਗ ਰਿਹਾ ਤੁਹਾਨੂੰ ਵੀ ਤੁਸੀਂ ਕਰਪਸ਼ਨ ਖਤਮ ਕਰ ਪਾਓਗੇ?
ਨਹੀਂ, ਅਸੀਂ ਤਾਂ ਦੇਖੋ, ਮੈਂ ਤਾਂ ਤੁਹਾਨੂੰ ਕਹਿ ਰਿਹਾ, ਪਹਿਲਾਂ ਟੀਮ ਇਨਸਾਫ ਦੇ ਵਿੱਚ ਸੀ ਅਸੀਂ, ਫਿਰ ਪਾਰਟੀ ਬਣਾਈ, ਤੇ ਅਸੀਂ ਤਾਂ ਉਦੋਂ ਤੋਂ ਲੈ ਕੇ ਕਰਪਸ਼ਨ ਦੇ ਖਿਲਾਫ ਆ। ਕਿੰਨੇ ਅਸੀਂ ਸਟਿੰਗ ਆਪਰੇਸ਼ਨ ਕੀਤੇ ਆ, ਤੁਸੀਂ ਦੇਖਦੇ ਹੀ ਹੋ। ਵੱਡੇ ਵੱਡੇ ਅਫਸਰਾਂ ਦੀ ਜੇਬ ਚੋਂ ਜਾ ਕੇ ਪੈਸੇ ਕਢਾਈਦੇ ਆ। ਉਹ ਤਾਂ ਅਸੀਂ ਕਰ ਹੀ ਰਹੇ ਹਾਂ ਆਲਰੇਡੀ। ਉਹ ਤਾਂ ਸਾਡੀ ਪਾਰਟੀ ਦਾ ਜਿਹੜਾ ਮੁੱਖ ਏਜੰਡਾ ਹੈਗਾ, ਉਹ ਕਰਪਸ਼ਨ ਮੁਕਤ Punjab ਹੀ ਹੈ।
ਸਰ ਜੀ, ਜਿਸ ਤਰ੍ਹਾਂ ਸਰਕਾਰੀ ਹਸਪੀਟਲ ਦੀ ਗੱਲ ਕਰ ਲਈਏ, ਸਰਕਾਰੀ ਹਸਪੀਟਲ ਦੀ ਹਾਲਾਤ ਬਹੁਤ ਮਾੜੇ ਆ। ਗਰੀਬ ਬੰਦਾ ਇਲਾਜ ਕਰਾਉਂਦਾ, ਉੱਥੋਂ ਮੈਡੀਸਨ ਨਹੀਂ ਮਿਲਦੀ, ਮੈਡੀਸਨ ਨਹੀਂ ਪ੍ਰੋਵਾਈਡ ਹੁੰਦੀ। ਅਗਰ ਮੈਡੀਸਨ ਮਿਲਦੀ ਹੈ, ਬਾਹਰੋਂ ਮਿਲਦੀ ਹੈ ਤੇ ਹਜ਼ਾਰਾਂ ਦੀ ਕੀਮਤਾਂ ਵਿੱਚ ਮੈਡੀਸਨ ਹੁੰਦੀ ਹੈ। ਤੇ ਉਸ ਨੂੰ ਲੈ ਕੇ ਤੁਸੀਂ ਕੀ ਸਰ ਜੀ ਕੁਝ ਨਵਾਂ ਕਰੋਗੇ?
ਦੇਖੋ, ਇਹ ਰਵਾਇਤੀ ਪਾਰਟੀਆਂ ਤੁਹਾਨੂੰ ਦਵਾਈ ਤੇ ਪੜ੍ਹਾਈ ਇਹ ਦੋਨੇ ਨਹੀਂ ਦੇਣਗੀਆਂ ਕਦੇ। ਇੱਧਰਲੇ ਪਾਸੇ ਨੂੰ ਇਹਨਾਂ ਨੇ ਆਉਣਾ ਹੀ ਨਹੀਂ। ਤੁਹਾਨੂੰ ਲੁਭਾਵਣੇ ਸੁਪਨੇ ਦਿਖਾਉਣੇ ਆ, ਸੁਪਨੇ ਦਿਖਾ ਕੇ ਤੁਹਾਡੇ ਕੋਲੋਂ ਵੋਟਾਂ ਲੈਣੀਆਂ, ਔਰ ਆਏ ਇਲੈਕਸ਼ਨ ਦੇ ਵਿੱਚ ਨਵਾਂ ਇਹਨਾਂ ਦਾ ਇੱਕ ਸੁਪਨਾ ਦਿਖਾਉਂਦੇ ਆ, ਨਵਾਂ ਵਾਅਦਾ ਹੁੰਦਾ।
ਜਿਵੇਂ ਕਿ ਅਸੀਂ ਰਣਧੀਰ ਸਿੰਘ ਸੀਵੀਆ ਜੀ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਅਗਰ ਅਸੀਂ ਐਮਐਲਏ ਬਣਾਂਗੇ ਤੇ ਅਸੀਂ ਲੋਕਾਂ ਨੂੰ ਜਿਹੜੇ ਵਾਅਦੇ ਕੀਤੇ ਉਹ ਪੂਰੇ ਵੀ ਕਰਕੇ ਦਿਖਾਵਾਂਗੇ, ਜਿਹੜੀ ਲੋਕਾਂ ਦੀ ਸਮੱਸਿਆਵਾਂ ਉਹਦਾ ਹੱਲ ਕਰਾਂਗੇ। ਹੋਰ ਵੀ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਵਾਂਗੇ, ਵੇਖਦੇ ਰਹੋ SMZ news. ਮੇਰੇ ਸਹਿਯੋਗੀ ਬੱਬ ਦੇ ਨਾਲ ਰਮਨ ਔਲਖ।